ਨਾਮੀ ਪਹਿਲਵਾਨ, ਕਿਉਂਕਿ ਫਗਵਾੜੇ ਦੀ ਧਰਤੀ ਦਾ ਤੀਰਥ ਫਗਵਾੜੇ ਦਾ ਪਹਿਲਵਾਨ ਪਹੁੰਚਿਆ ਔਰ ਇਹ ਫਗਵਾੜੇ ਦੀ ਧਰਤੀ ਨੇ ਬਹੁਤ ਵਧੀਆ ਨਾਮੀ ਪਹਿਲਵਾਨ ਪੈਦਾ ਕੀਤੇ ਆ, ਸੰਮੀ ਫਗਵਾੜੇ ਵਰਗੇ ਔਰ ਮਹਿੰਦਰ ਟਿੱਬੀ ਵਾਲਾ ਪਹਿਲਵਾਨ, ਵਿਜੇ ਪਹਿਲਵਾਨ, ਬੁੱਧੂ ਪਹਿਲਵਾਨ ਔਰ ਅਨੇਕਾਂ ਪਹਿਲਵਾਨਾਂ ਨੂੰ ਇਸ ਫਗਵਾੜੇ ਦੀ ਧਰਤੀ ਨੇ ਜਨਮ ਦਿੱਤਾ।
ਦੀਪੂ ਹੰਸਰਾ ਸਟੇਡੀਅਮ ਤੇ ਕੇਸ਼ਵ ਕੁਰਾਲੀ, ਗੂੰਗਾ ਫਲਾਰ ਤੇ ਨੀਰਜ ਚਗੀਟੀ, ਜਗਰੂਪ ਫਲਾਰ ਤੇ ਜਸਕਰਨ ਬਰਿਆਣਾ। ਪਲੀਜ਼ ਇਹ ਜਿੱਦਾਂ ਬੋਲ ਰਹੇ ਆ ਪਹਿਲਵਾਨਾਂ ਦੇ ਹੋ ਗਏ ਨਾ।
ਮੈਂ ਇੱਕ ਮਿੰਟ ਸਤਨਾਮ ਜੀ ਥੋੜਾ ਜਿਹਾ ਟਾਈਮ ਲੈਣਾ ਕਬੱਡੀ ਦੇ ਰੈਫਰੀ ਸਾਹਿਬਾਨ।
ਇਹ ਤਾਂ ਹੋ ਗਈਆਂ ਜੀ ਭਾਜੀ, ਉਰੇ ਆਓ। ਇਹ ਤਾਂ ਵਿੱਚੇ ਹੀ ਕਰਾਤੀਆਂ, ਉਹਦੇ ਹੱਥ ਖੜੇ ਕਰ ਰਹੇ ਨੇ ਵਿੱਚੋਂ।
ਇਹ ਪਰਚੀਆਂ ਸਾਂਭ ਲਈ, ਇਹ ਪੈਸੇ ਦੇਣੇ ਪਰਚੀਆਂ ਦੇ। ਨਹੀਂ ਨਹੀਂ,
ਇਹ ਕਬੱਡੀ ਦੇ ਜਿੰਨੇ ਵੀ ਰੈਫਰੀ ਆ ਪਲੀਜ਼ ਆਓ।
ਨਾ ਬੋਲੇ ਹੋ ਗਏ।
ਪ੍ਰਕਾਸ਼ ਭਾਈ।
ਸ਼ਾਮਾ ਚਿੱਟੀ, ਪਰਮਜੀਤ ਸਾਡੇ ਕੋਚ ਸਾਹਿਬ ਪੀਏਪੀ ਪਰਮਜੀਤ ਆਓ ਜੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਰਾਏਪੁਰ ਸਾਹਿਬ ਤੁਸੀਂ ਵੀ ਇੱਥੇ ਆ ਜਾਓ ਜੀ, ਥੋੜੇ ਮਾਨ ਸਨਮਾਨ ਰੈਫਰੀਆਂ ਦਾ ਕਰਨਾ ਜੀ, ਆ ਜਾਓ ਜੀ। ਆਓ ਜੀ ਰਾਏਪੁਰ ਸਾਹਿਬ, ਐਸਪੀ ਸਾਹਿਬ ਦੇ ਨਾਲ, ਰਿਸੀਵਰ ਸਾਹਿਬ ਦੇ ਨਾਲ, ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ ਦੇ ਨਾਲ ਸਮੂਹ ਆ ਜਾਓ। ਸਾਡੇ ਜਿੰਨੇ ਪਤਵੰਤੇ ਸੱਜਣ ਸਾਰੇ ਆ ਜਾਓ ਜੀ। ਸਾਡੇ ਕੋਚ ਸਾਹਿਬ ਪਰਮਜੀਤ ਸਿੰਘ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਬਲਵਿੰਦਰ ਸਿੰਘ ਜੀ, ਬਲਵਿੰਦਰ ਭਾਜੀ ਆ ਜਾਓ। ਬਿੰਦਰ ਸਾਡਾ ਸੈਦੋਵਾਲ, ਇੰਸਪੈਕਟਰ ਪੰਜਾਬ ਪੁਲਿਸ। ਰਾਏਪੁਰ ਸਾਹਿਬ ਆ ਜਾਓ ਜੀ। ਸ਼ਾਮ ਸਿੰਘ ਜੀ ਚਿੱਟੀ, ਸਾਡਾ ਇੰਟਰਨੈਸ਼ਨਲ ਕਬੱਡੀ ਕੋਚ ਸ਼ਾਮ ਸਿੰਘ ਚਿੱਟੀ, ਆਓ ਜੀ ਸ਼ਾਮ ਸਿੰਘ ਜੀ। ਬਿੰਦਰ ਭਾਜੀ ਦਾ ਬਹੁਤ ਬਹੁਤ ਧੰਨਵਾਦ। ਬਿੰਦਰ ਜੀ ਹੁਣ ਸਾਨੂੰ ਵੀ ਦਿਲ 'ਚ ਵਸਾ ਲਓ। ਗੁਰਮੀਤ ਭਾਜੀ ਆਓ ਜੀ, ਗੁਰਮੀਤ ਸਿੰਘ ਜੀ ਸਾਡੇ ਕਬੱਡੀ ਕੋਚ ਬਾਈ ਦਾ ਬਹੁਤ ਬਹੁਤ ਧੰਨਵਾਦ ਆਖਦੇ ਹਾਂ। ਹਾਂਜੀ ਰਾਏਪੁਰ ਸਾਹਿਬ ਆ ਜਾਓ ਜੀ, ਪਰਮਜੀਤ ਸਿੰਘ ਜੀ ਰਾਏਪੁਰ ਸਾਹਿਬ ਆ ਜਾਓ ਜੀ। ਹਾਂਜੀ ਮਨਜੀਤ ਭਾਜੀ, ਮਨਦੀਪ ਅਗਲਾ।
ਇਹ ਸਾਡੇ ਵੀਰ ਨੇ ਨੰਬਰ ਲਿਖਣ, ਅੰਕੜੇ ਲਿਖਣ ਵਿੱਚ ਸੇਵਾ ਨਿਭਾਈ ਹੈ। ਆਓ ਜੀ ਭੁਪਿੰਦਰ ਸਿੰਘ ਜੀ ਸਾਡੇ ਕਾਨੂੰਗੋ ਸਾਹਿਬ। ਹਾਂਜੀ, ਆ ਮਨਦੀਪ ਆਓ ਜੀ, ਪਾਲੀਏਵਾਲ ਆਓ ਜੀ। ਆਓ ਸਤਨਾਮ ਸਤਮਾ ਦੋਨਾ, thank you. Satnam Sadma ਦੋਨਾ, ਬੜੇ ਮਾਣ ਵਾਲੀ ਗੱਲ ਹੈ। ਆਓ ਜੀ ਸਤਨਾਮ ਨੇ ਸਭ ਤੋਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਐਸਪੀ ਸਾਹਿਬ ਦਾ ਮਾਨ ਸਨਮਾਨ ਕੀਤਾ ਜਾਵੇ।
ਸਾਡੇ ਜੀਐਸ ਕਲੇਰ ਸਾਹਿਬ, ਇਹ ਵੀ ਬਹੁਤ ਹੀ ਵਧੀਆ ਪ੍ਰਸਿੱਧ ਬੁਲਾਰੇ ਨੇ ਇੰਟਰਨੈਸ਼ਨਲ, ਇਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰਨਗੇ। ਇੱਕ ਯਾਦਗਾਰੀ ਸਨੈਪਾਂ ਨੇ, ਯਾਦਗਾਰੀ ਜਿਹੜੇ ਸਨਮਾਨ ਚਿੰਨ੍ਹ ਦਿੱਤੇ ਜਾ ਰਹੇ ਨੇ।
ਹਾਂਜੀ, ਰਣਧੀਰ ਸਿੰਘ ਜੀ ਧੀਰਾ, ਸਾਡਾ ਪਹਿਲਵਾਨ ਅਰਜਨਾ ਵਾਡੀ, ਪਲੀਜ਼ ਆਓ ਜੀ। ਲਓ ਜੀ, ਰਣਧੀਰ ਸਿੰਘ ਧੀਰਾ ਜੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਪਹਿਲਵਾਨ ਆਜ਼ਾਦ ਸਿੰਘ, ਆਜ਼ਾਦ ਸਿੰਘ ਜੀ ਆਓ ਜੀ, thank you. Azad Singh ji, Azad Singh ji ਆਓ ਜੀ, ਅੱਗੇ ਵੀ ਆਜ਼ਾਦ ਹੀ ਹੈ। ਵਿਕਰਮ ਸ਼ਰਮਾ ਜੀ, ਆਜ਼ਾਦ ਸਿੰਘ ਸਾਡੇ ਬਹੁਤ ਹੀ ਨੇਕ ਅਫਸਰ ਹੈ, ਪਹਿਲਵਾਨੀ ਵਿੱਚ ਨਾਮ ਕਮਾਇਆ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਵਿਕਰਮ ਸਿੰਘ ਜੀ, ਪਹਿਲਵਾਨ ਵਿਕਰਮ ਸਿੰਘ ਜੀ। ਪਾੜਾ ਸਾਡਾ ਵੀਰ, ਪਾੜਾ ਕਿੱਧਰ ਗਿਆ? ਇਹ ਸਾਡੇ ਐਸਪੀ ਸਾਹਿਬ ਦਾ ਇਹ ਵੀ ਪੱਠਾ ਜੀ। ਆ ਅਰਵਿੰਦਰ ਫਗਵਾੜਾ, ਆ ਫਗਵਾੜੇ ਤੋਂ ਅਰਵਿੰਦਰ ਭਾਜੀ ਆਓ, ਅਰਵਿੰਦਰ ਸਿੰਘ ਜੀ। ਰਾਮਪਾਲ ਜੀ, ਰਾਮਫਲ, ਮੇਰੇ ਨਾਲ ਕੁਸ਼ਤੀ ਹੋਈ ਸੀ। ਰਾਮਫਲ ਜੀ, ਰਾਮਫਲ ਜੀ ਆਓ ਜੀ। ਅਰਜਿੰਦਰ ਸਿੰਘ ਜੀ, ਅਰਜਿੰਦਰ ਬਾਈ ਜੀ, ਰਾਮਫਲ ਆਓ ਜੀ। ਇੱਕ ਵਾਰੀ ਲਾਡੇ ਨੇ ਮੇਰੇ ਨਾਲ ਕੁਸ਼ਤੀ ਕਰਾਤੀ ਸੀ ਇਹਦੀ, ਮੈਨੂੰ ਚੇਤੇ ਹੈ ਜੀ ਰਾਮਫਲ, ਮੈਨੂੰ ਚੇਤਾ ਨਹੀਂ ਭੁੱਲਦਾ ਕਿਉਂਕਿ ਗੋਡਾ ਬਹੁਤ ਫੇਰਿਆ ਸੀ। ਆਓ ਜੀ ਅਰਜਿੰਦਰ ਬਾਈ ਜੀ ਸਾਡੇ। ਮਧੂ ਸੁੰਦਨ ਜੀ, ਮਧੂ ਜੀ ਆਓ ਜੀ, ਮਧੂ ਜੀ, ਮਧੂ ਸੁੰਦਨ ਜੀ।
ਇਹ ਜਸਪਾਲ ਪਹਿਲਵਾਨ ਜੀ, ਜਸਪਾਲ ਭਾਜੀ ਅੰਮ੍ਰਿਤਸਰ ਤੋਂ ਇੱਥੇ ਆ ਜਾਓ। ਗੋਗੀ ਭਾਜੀ ਮੇਰੇ ਕੋਲ ਹੀ ਆ ਜਾਓ। ਜਸਪਾਲ ਭਾਜੀ ਅੰਮ੍ਰਿਤਸਰ ਤੋਂ, ਜਸਪਾਲ ਭਾਜੀ ਪਹਿਲਵਾਨ, ਪਹਿਲਵਾਨ ਜਸਪਾਲ ਸਿੰਘ ਜੀ ਅੰਮ੍ਰਿਤਸਰ ਤੋਂ। ਬੁੱਧ ਸਿੰਘ ਜੀ ਪਹਿਲਵਾਨ, ਬੁੱਧ ਸਿੰਘ ਜੀ ਆ ਜਾਓ, ਸਰਦਾਰ ਬੁੱਧ ਸਿੰਘ ਜੀ ਪਹਿਲਵਾਨ। ਜਸਪਾਲ ਸਿੰਘ ਜੀ ਪਹਿਲਵਾਨ, ਪਹਿਲਵਾਨ ਜਸਪਾਲ ਸਿੰਘ ਜੀ ਆਓ ਜੀ।
ਹੈਲੋ, ਪਲੀਜ਼ ਇੱਕ ਧਿਆਨ ਰੱਖਣਾ, ਜਿਹੜਾ ਪਹਿਲਵਾਨ ਜਿਹਦੇ ਨਾਲ ਘੁਲਦਾ ਉਹ ਇਕੱਠੇ ਆ ਲਾਈਨ ਦੇ ਵਿੱਚ ਲੱਗਣਗੇ। ਆਰੇ ਬੇਨਤੀ ਵੀ ਕੱਪੜੇ ਨਹੀਂ ਪਾਉਣੇ ਪਹਿਲਵਾਨਾਂ ਨੇ ਜੀ ਜਿਹੜੇ ਘੁਲੀ ਜਾਂਦੇ ਆ।
ਆਓ ਜੀ, ਆਓ ਜੀ ਪਹਿਲਵਾਨ ਜਸਪਾਲ ਸਿੰਘ ਜੀ। ਹਰਪ੍ਰੀਤ ਸਿੰਘ ਜੀ, ਹਰਪ੍ਰੀਤ ਆਓ ਜੀ, ਹਰਪ੍ਰੀਤ ਸਾਡੇ ਮੁਕੇਸ਼ ਭਾਜੀ। ਇੱਕ ਮਿੰਟ ਜੀ, ਇੱਕ ਮਿੰਟ ਹੌਲਦਾਰ ਸਾਹਿਬ, ਸਾਰਿਆਂ ਦਾ ਹੋਊਗਾ। ਇਹ ਜਸਵਿੰਦਰ ਭਾਈ ਜੀ ਸਾਡੇ ਇੰਸਪੈਕਟਰ ਸਾਹਿਬ, ਜਸਵਿੰਦਰ ਭਾਜੀ ਆ ਜਾਓ ਜੀ। ਲਾਲ ਚੰਦ ਵਰਿਆਣੇ ਵਾਲੇ, ਇਹ ਸਾਡੇ ਐਸਪੀ ਸਾਹਿਬ ਦੇ ਇਹ ਕਲਾਸ ਫੈਲੋ ਹੀ ਹੈ। ਇਹ ਆਓ ਜੀ ਜਸਵਿੰਦਰ ਸਿੰਘ ਜੀ ਇੰਸਪੈਕਟਰ ਸਾਹਿਬ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਅੱਜ ਜਸਵਿੰਦਰ ਭਾਜੀ ਪਹਿਚਾਨ ਨਹੀਂ ਹੁੰਦੇ, ਮਹਾਰਾਜਾ ਰਣਜੀਤ ਸਿੰਘ ਵਾਡੀ ਹੈ। ਜ਼ੋਰਦਾਰ ਤਾੜੀਆਂ ਮਾਰ ਦਿਓ ਜਸਵਿੰਦਰ ਭਾਜੀ ਦੇ ਨਾਂ ਤੇ। ਪਹਿਲਵਾਨ ਪਹਿਚਾਣੇ ਨਹੀਂ ਜਾਂਦੇ ਕਿ ਲਾਲ ਚੰਦ ਜੀ ਵਰਿਆਣੇ ਤੋਂ ਸਾਡੇ ਐਸਪੀ ਸਾਹਿਬ ਦੇ ਨਾਲ ਬਹੁਤ ਪਿਆਰ ਹੈ, ਮੁਹੱਬਤ ਹੈ, ਫੈਮਿਲੀ ਹੈ। ਲਾਲ ਜੀ ਦਾ ਬਹੁਤ ਬਹੁਤ ਧੰਨਵਾਦ ਰੱਖਦੇ ਹਾਂ, thank you. ਤੇ 2 ਜੁਲਾਈ ਨੂੰ ਬੱਲੇ ਬੱਲੇ ਫਾਰਮ ਟਾਹਲੀ ਸਾਹਿਬ ਦਰਬਾਰ ਤੇ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਜੋ ਕਿ ਸਰਦਾਰ ਜਗਜੀਤ ਸਿੰਘ ਜੀ ਵਰਿਆਣਾ ਸਾਹਿਬ ਦੀ ਨਿਗਰਾਨੀ ਹੇਠ ਕੁਸ਼ਤੀਆਂ ਹੋਣਗੀਆਂ।
ਇਧਰੋਂ ਸਾਡੇ 65 ਸਾਲ ਦੀ ਉਮਰ ਵੀ ਕੇਵਲ 20 ਸਕਿੰਟਾਂ ਦੇ ਵਿੱਚ
ਹੈਲੋ ਹੈਲੋ,
ਸਰ ਤੇ ਕਹਿੰਦੇ ਪੁੱਠਾ ਖੜਾ ਹੋਣਾ ਜੀ।
ਅਬੇ ਜਿੰਨੇ ਵੀ ਪਹਿਲਵਾਨ ਆ ਇੱਕ ਸਾਈਡ ਤੇ, ਜਿਨ੍ਹਾਂ ਦੀਆਂ ਕੁਸ਼ਤੀਆਂ ਹੋ ਚੁੱਕੀਆਂ ਬਿਲਕੁਲ ਇੱਕ ਸਾਈਡ ਤੇ ਬਹਿ ਜਾਣ ਜਿਨ੍ਹਾਂ ਨੇ ਪੈਸੇ ਲੈਣੇ ਆ। ਹੁਣ ਜਿਹੜੀਆਂ ਵੱਡੀਆਂ ਕੁਸ਼ਤੀਆਂ ਬੱਧੀਆਂ ਨੇ ਉਹਨਾਂ ਕੁਸ਼ਤੀਆਂ ਦੋ ਦੋ ਕੁਸ਼ਤੀਆਂ ਹੋਣਗੀਆਂ ਇੱਥੇ। ਉਹ ਕੁਸ਼ਤੀਆਂ ਮੈਂ ਬੋਲਦਾ ਵਾਂ, ਉਹ ਕੁਸ਼ਤੀਆਂ ਹੋਣਗੀਆਂ। ਬਾਕੀ ਸਾਰੇ ਪਹਿਲਵਾਨ ਜਿਨ੍ਹਾਂ ਦੀਆਂ ਕੁਸ਼ਤੀਆਂ ਹੋ ਚੁੱਕੀਆਂ, ਜਿਨ੍ਹਾਂ ਦੀਆਂ ਨਹੀਂ ਵੀ ਹੋਈਆਂ, ਉਹ ਇੱਕ ਸਾਈਡ ਤੇ ਬਹਿ ਜਾਣ।
Thank you.
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਨਗਰ ਵੱਲੋਂ ਮੈਂ ਬੇਨਤੀ ਕਰਦਾ, ਜਿੰਨੇ ਵੀ ਮੰਚ ਤੇ ਤਸ਼ਰੀਫ ਫਰਮਾ ਨੇ ਔਰ ਗੁਰਦੀਪ ਸਿੰਘ ਜੀ ਬੈਂਸ ਸਾਹਿਬ, ਸਾਰੇ ਆ ਜਾਓ ਥੱਲੇ। ਐਸਪੀ ਸਾਹਿਬ ਦਾ ਇਲਾਕੇ ਵੱਲੋਂ, ਨਗਰ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ, ਸਾਰੇ ਆ ਜਾਓ। ਜਿੰਨੇ ਵੀ ਸਾਡੇ ਵੀਆਈਪੀ ਸਾਹਿਬਾਨ, ਸਾਰੇ ਆ ਜਾਓ। ਹਾਂਜੀ, ਸਭ ਤੋਂ ਪਹਿਲਾਂ ਸਾਡੇ ਮਾਨਯੋਗ ਸ੍ਰੀ ਪ੍ਰਦੀਪ ਕੁਮਾਰ ਜੀ, ਸਾਡੇ ਰਿਸੀਵਰ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਸੱਚੇ ਪਾਤਸ਼ਾਹ ਸਾਡੇ ਰਿਸੀਵਰ ਸਾਹਿਬ ਜੀ ਨੂੰ ਦਿਨ ਰਾਤ ਇਹਨਾਂ ਦੀਆਂ ਤਰੱਕੀਆਂ ਹੋਣ, ਇਸੇ ਤਰ੍ਹਾਂ ਹਰ ਸਾਲ ਮੇਲਾ ਕਰਵਾਇਆ ਜਾਵੇ ਤੁਹਾਡੇ ਸਹਿਯੋਗ ਦੇ ਨਾਲ। ਇਹ ਪਿਆਰ ਹੈ। ਰਿਸੀਵਰ ਸਾਹਿਬ ਬਹੁਤ ਹੀ ਸਾਡੇ ਇੱਕ ਇਮਾਨਦਾਰ ਅਫਸਰ, ਜਿਨ੍ਹਾਂ ਨੇ ਇਲਾਕੇ 'ਚ, ਇਸ ਨਗਰ 'ਚ ਪਿਆਰ ਵੰਡਿਆ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਇਲਾਕੇ ਵੱਲੋਂ, ਨਗਰ ਵੱਲੋਂ ਔਰ ਸਾਡੇ ਐਸਪੀ ਸਾਹਿਬ ਸਰਦਾਰ ਜਗਜੀਤ ਸਿੰਘ ਜੀ ਵਰਿਆਣਾ ਸਾਹਿਬ ਦਾ। ਨਹੀਂ ਜੀ, ਕਿਹਨੇ ਕਰਨਾ ਜੀ? ਆ ਗਿਆ ਜੀ ਮਾਨ ਸਨਮਾਨ। ਲਓ ਵੀ, ਇੱਕ ਜਕਾਰਾ ਬੋਲਣਾ ਸਾਰਿਆਂ ਨੇ, ਜਕਾਰਿਆ ਜਵਾਬ ਜਕਾਰੇ ਦੇਣਾ ਐਸਪੀ ਸਾਹਿਬ ਦੇ ਨਾਂ ਤੇ। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੱਚੇ ਪਾਤਸ਼ਾਹ ਸਾਡੇ ਐਸਪੀ ਸਾਹਿਬ ਜੀ ਨੂੰ ਬਹੁਤ ਤਰੱਕੀ ਬਖਸ਼ੇ ਤੇ ਸਾਡੇ ਡੀਜੀਪੀ ਲੱਗਣ। ਸਰਬਜੀਤ ਸਿੰਘ ਜੀ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਤੁਹਾਡਾ ਵੀ ਕਰਨਾ ਹੁਣ, ਇਦਾਂ ਨਹੀਂ ਗੱਲ, ਹਲੇ ਤਾਂ ਕੰਨ ਕੋ ਰਹਿੰਦੇ ਆ। ਸਰਦਾਰ ਸਰਬਜੀਤ ਸਿੰਘ ਜੀ ਪਟਵਾਰੀ ਸਾਹਿਬ, ਹਾਂਜੀ ਬੋਲ ਦਿੱਤਾ ਜੀ। ਕੰਨਗੋ ਸਾਹਿਬ ਵੀ ਕਰਨਾ ਜੀ ਮਾਨ ਸਨਮਾਨ। ਲਓ ਜੀ ਟਰੋਫੀ। Thank you. ਆਓ ਜੀ ਰਿਸੀਵਰ ਸਾਹਿਬ ਨਾਲ ਜੀ। ਇਹ ਸਾਡੇ ਪਟਵਾਰੀ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਇੱਕ ਜਕਾਰਾ ਬੋਲਣਾ, ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਜੇ ਜਥੇਦਾਰਾਂ ਦੀ ਆਵਾਜ਼ ਘੱਟ ਆ ਰਹੀ, ਗੱਲ ਕੀ ਹੈ? ਆਵਾਜ਼ ਦੂਰ ਤੱਕ ਜਾਣੀ ਚਾਹੀਦੀ ਹੈ। ਇਹ ਮਨਦੀਪ ਗੋਗੀ ਸਾਡੇ ਕੋਚ ਸਾਹਿਬ ਦਾ ਮਾਨ ਸਨਮਾਨ। ਇਹ ਕਨਗੋ ਸਾਹਿਬ, ਕਨਗੋ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਸਰਦਾਰ ਭੁਪਿੰਦਰ ਸਿੰਘ ਜੀ ਦਾ, ਔਰ ਜਿਨ੍ਹਾਂ ਦੀ ਅਣਥੱਕ ਮਿਹਨਤ ਹੈ। ਜੋ ਬੋਲੇ ਸੋ ਨਿਹਾਲ। Thank you Kango ਸਾਹਿਬ। ਇਹ ਪਰਮਜੀਤ ਸਿੰਘ ਜੀ ਪਟਵਾਰੀ ਸਾਹਿਬ, ਜੋ ਕਿ ਹਸਪੀਟਲ ਦੀ ਦੇਖ ਰੇਖ ਕਰ ਰਹੇ ਹੈ। ਮਨਦੀਪ ਗੋਗੀ ਜੀ ਸਾਡੇ ਕੋਚ ਸਾਹਿਬ, ਇਹਨਾਂ ਦੀ ਵੀ ਅਣਥੱਕ ਮਿਹਨਤ ਹੈ। ਗੋਗੀ ਭਾਜੀ ਆ ਜਾਓ, ਮਨਦੀਪ ਗੋਗੀ ਜੀ ਆਓ ਜੀ, ਮੇਰੇ ਕੋਲ ਹੀ ਖੜੇ ਆ। ਲਓ ਵੀ, ਬਹੁਤ ਮਾਣ ਵਾਲੀ ਗੱਲ ਹੈ। ਵੈਸੇ ਵੀ ਸਾਡੇ ਐਸਪੀ ਸਾਹਿਬ ਇਹਨਾਂ ਕੋਚਾਂ ਨੂੰ, ਖਿਡਾਰੀਆਂ ਨੂੰ, ਪਹਿਲਵਾਨਾਂ ਨੂੰ ਬਹੁਤ ਪਿਆਰ ਦਿੰਦੇ ਆ। ਜਿੰਨਾ ਵੀ ਝੂਠ ਬੋਲੀਏ ਓਨਾ ਹੀ ਇਹ ਪਿਆਰ ਦਿੰਦੇ ਆ। ਮੈਂ ਤਾਂ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆਖਦਾ ਹੈ, ਜਿਹੜੇ ਕੋਚਾਂ ਨੂੰ, ਪਹਿਲਵਾਨਾਂ ਨੂੰ, ਖਿਡਾਰੀਆਂ ਨੂੰ ਸਤਿਕਾਰ ਦਿੰਦੇ ਆ। Thank you Raipur ਸਾਹਿਬ। ਇਹ ਤੁਸੀਂ ਜਾਣਾ ਨਹੀਂ, ਇਸੇ ਤਰ੍ਹਾਂ ਸਟੇਜ ਤੇ ਬੈਠਣਾ ਜਿੰਨਾ ਚਿਰ ਪਰਮਿੰਦਰ ਡੂਮਸੜੀ ਦੀ ਕੁਸ਼ਤੀ ਨਹੀਂ ਹੁੰਦੀ। ਠੀਕ ਹੈ, ਇਹ ਚੇਤਾ ਕਰਾ ਦੇ ਜੀ। ਮੈਂ ਬੇਨਤੀ ਕਰਨ ਜਾ ਰਿਹਾ ਔਰ ਇਹ 64ਵੇਂ ਸਾਲਾਨਾ ਜੋੜ ਮੇਲੇ ਦੀਆਂ ਔਰ ਮੁਬਾਰਕਾਂ ਦੇਣਗੇ ਔਰ ਆਏ ਹੋਏ ਵੀਆਈਪੀ ਸਾਹਿਬਾਨਾਂ ਨੂੰ ਜੀ ਆਇਆਂ ਆਖਣਗੇ ਸਾਡੇ ਮਾਨਯੋਗ ਰਿਸੀਵਰ ਸਾਹਿਬ ਸ੍ਰੀ ਪ੍ਰਦੀਪ ਕੁਮਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਸਾਰਿਆਂ ਨੂੰ, ਅੱਜ 64ਵਾਂ ਸਾਲਾਨਾ ਜੋੜ ਮੇਲਾ ਤੇ ਖੇਡ ਮੇਲੇ ਦੀ ਅੱਜ ਸਮਾਪਤੀ ਆਪਾਂ ਕਰ ਰਹੇ ਹਾਂ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਦਾ, ਪਤਵੰਤੇ ਸੱਜਣਾਂ ਦਾ, ਜੋ ਉਹਨਾਂ ਨੇ ਆ ਕੇ ਸਾਨੂੰ ਇੱਥੇ ਮਾਣ ਬਖਸ਼ਿਆ, ਸਾਨੂੰ ਸਹਿਯੋਗ ਦਿੱਤਾ, ਇਸ ਮੇਲੇ ਨੂੰ ਅਸੀਂ ਕਾਮਯਾਬੀ ਨਾਲ ਕਰਵਾ ਸਕੇ ਹਾਂ। ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਮੋਹਤਬਾਰ ਬੰਦਿਆਂ ਤੋਂ ਇਲਾਵਾ ਸਾਨੂੰ ਬਾਹਰੋਂ ਵੀ ਸਹਿਯੋਗ ਮਿਲਿਆ, ਤਾਂ ਹੀ ਅਸੀਂ ਐਡੇ ਵੱਡੇ ਫੰਕਸ਼ਨ ਨੂੰ ਨੇਪਰੇ ਚਾੜ੍ਹ ਸਕੇ ਹਾਂ। ਖਾਸ ਤੌਰ ਤੇ ਹੁਣ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਜਗਜੀਤ ਸਿੰਘ ਜੀ ਸਰੋਆ ਸਾਹਿਬ, EPS SP Kapurthala, ਜਿਨ੍ਹਾਂ ਨੇ ਖੇਡ ਮੇਲੇ ਨੂੰ ਬੜੇ ਹੀ ਸਫਲਤਾਪੂਰਨ ਢੰਗ ਨਾਲ ਉਹਨਾਂ ਦੀ ਸੱਜੀ ਅਗਵਾਈ 'ਚ ਇਹ ਸਾਰਾ ਖੇਡ ਮੇਲਾ ਸਿਰੇ ਚੜ੍ਹਿਆ, ਬੜੀ ਕਾਮਯਾਬੀ ਨਾਲ, ਬੜਾ ਸੋਹਣਾ ਰਿਹਾ। ਸਾਰਿਆਂ ਨੇ ਇਹਦੀ ਸਰਾਹਨਾ ਵੀ ਕੀਤੀ ਆ। ਮੈਂ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਤੇ ਫਿਰ ਆਸ ਕਰਦਾ ਕਿ ਇਹੀ ਖੇਡ ਮੇਲੇ ਨੂੰ ਦੁਬਾਰਾ ਅਸੀਂ ਹੋਰ ਇਹ ਤੋਂ ਵਧੀਆ ਢੰਗ ਨਾਲ ਮਨਾਉਣ ਲਈ ਇਕੱਠੇ ਹੋਵਾਂਗੇ। ਕੁਝ ਕਮੀਆਂ ਰਹਿ ਜਾਂਦੀਆਂ, ਕੁਝ ਗਲਤੀਆਂ ਹੋ ਜਾਂਦੀਆਂ, ਉਹਦੇ ਲਈ ਮੈਂ ਸਾਰਿਆਂ ਤੋਂ ਮਾਫੀ ਮੰਗ ਲੈਂਦਾ। ਜੇ ਕੋਈ ਮੇਥੋਂ ਗੁਸਤਾਖੀ ਹੋ ਗਈ ਹੋਵੇ ਜਾਂ ਸਾਡੇ ਪ੍ਰਬੰਧ 'ਚ ਕੋਈ ਕਮੀ ਰਹਿ ਗਈ ਹੋਵੇ ਜਾਂ ਕੋਈ ਕੰਮ ਕਰਦਿਆਂ ਸਾਡੇ ਕੋਲ ਗਲਤੀ ਹੋ ਗਈ ਹੋਵੇ, ਉਹਦੇ ਲਈ ਮਾਫ ਕਰ ਦੇਣਾ ਤੇ ਸਾਨੂੰ ਸੁਝਾਅ ਵੀ ਦੇਣਾ ਵੀ ਇਸ ਮੇਲੇ ਨੂੰ ਅੱਗੇ ਅਸੀਂ ਕਿਵੇਂ ਅੱਗੇ ਸਫਲਤਾ ਨਾਲ ਕਰ ਸਕਦੇ ਹਾਂ। ਮੇਰਾ ਆਪਣਾ ਸਟਾਫ, ਮੈਂ ਆਪਣਾ ਨੂੰ ਆਪ ਕਹਿ ਲੈਣਾ ਕਿਉਂਕਿ ਸਾਡਾ ਆਪਣਾ ਸਰਕਾਰੀ ਤੌਰ ਤੇ ਪਟਵਾਰੀ ਸਾਹਿਬਾਨ ਜਾਂ ਗੁਰਦੁਆਰੇ ਸਾਹਿਬ ਵੱਲੋਂ ਕੋਈ ਸਾਡੇ ਸੇਵਾਦਾਰ ਜਾਂ ਅਸੀਂ ਬਾਹਰੋਂ ਕੁਝ ਹਾਇਰ ਕੀਤੇ ਸੀਗੇ ਸੇਵਾਦਾਰ, ਉਹ ਵੀ ਆਏ ਸੀਗੇ। ਅੱਜ ਮੈਂ ਚਾਹੁੰਦਾ ਸੀ ਉਹਨਾਂ ਦਾ ਵੀ ਇੱਥੇ ਮਾਨ ਸਨਮਾਨ ਕੀਤਾ ਜਾਂਦਾ, ਪਰ ਅੱਜ ਹੁਣ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ, ਹਜੇ ਆਪਣੇ ਖੇਮ ਖੇਡਾਂ ਦਾ ਵੀ ਥੋੜ੍ਹਾ ਕੰਮ ਬਾਕੀ ਹੈਗਾ। ਉਹਨਾਂ ਲਈ ਮੈਂ ਇੱਕ ਦਿਨ ਵਿਸ਼ੇਸ਼ ਇੱਥੇ ਪ੍ਰੋਗਰਾਮ ਰੱਖ ਕੇ ਇਸ ਤਰ੍ਹਾਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਫਿਰ ਸਨਮਾਨ ਕਰਾਂਗਾ। ਹੁਣ ਅੱਜ ਦੇ ਲਈ ਉਹਨਾਂ ਕੋਲੋਂ ਮੈਂ ਮਾਫੀ ਮੰਗ ਲੈਂਦਾ ਤੇ ਜਲਦੀ ਅਸੀਂ ਇਕੱਠੇ ਹੋ ਕੇ ਫਿਰ ਉਹਨਾਂ ਨੂੰ ਉੱਥੇ ਸਨਮਾਨ ਕੀਤਾ ਜਾਊਗਾ। ਧੰਨਵਾਦ ਜੀ।
ਇਹ ਸਨ ਸਾਡੇ ਰਿਸੀਵਰ ਸਾਹਿਬ ਔਰ kabaddi365.com। ਆਓ ਜੀ ਪ੍ਰਦੀਪ ਜੀ, ਜਿਨ੍ਹਾਂ ਨੇ ਪੂਰੀ ਦੁਨੀਆ ਤੇ ਲਾਈਵ ਵਿਖਾਇਆ, ਤੇ ਸਾਡੇ ਪਤਾਰਾ ਚੌਂਕੀ ਤੋਂ SHO ਸਾਹਿਬ ਗੁਰਮੀਤ ਬਾਈ ਜੀ ਪਹੁੰਚੇ ਹੈ ਤੇ ਆਪਣਾ ਮਾਨ ਸਨਮਾਨ ਲੈਣ। ਜੇਕਰ ਉਹਨਾਂ ਦਾ ਕੋਈ ਵੀ ਥਾਣੇ ਤੋਂ ਸਾਡਾ ਵੀਰ ਪਹੁੰਚਿਆ ਹੈ ਤੇ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ kabaddi365 ਤੇ ਜਿਨ੍ਹਾਂ ਨੇ ਪੂਰਾ ਲਾਈਵ ਵਿਖਾਇਆ ਪੂਰੀ ਦੁਨੀਆ ਤੇ। Thank you. Om Prakash ji, ਆਓ ਜੀ ਓਮ ਜੀ, ਇੱਕ ਟਰੋਫੀ ਲਿਆਓ ਜੀ। ਓਮ ਪ੍ਰਕਾਸ਼ ਸਾਡੇ ਪਹਿਲਵਾਨ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਵੈਸੇ ਰਿਸੀਵਰ ਸਾਹਿਬ ਬਹੁਤ ਵਧੀਆ ਮਾਈਕ ਤੇ ਬੋਲਦੇ ਆ, ਕੀ ਬਾਤ ਹੈ, thank you. ਅੱਜ ਪਤਾਰਾ ਚੌਂਕੀ ਤੋਂ ਸਾਡੇ ਗੁਰਮੀਤ ਇੰਸਪੈਕਟਰ ਸਾਹਿਬ ਦਾ ਮਾਨ ਸਨਮਾਨ। ਆਓ ਜੀ ਪਤਾਰੇ ਥਾਣੇ ਤੋਂ ਸਾਡੇ, thank you, thank you. ਸਾਡੇ ਹੌਲਦਾਰ ਸਾਹਿਬ ਇੰਸਪੈਕਟਰ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਦਾ ਮਾਨ ਸਨਮਾਨ ਲੈ ਰਹੇ ਹੈ, thank you. ਹਾਂਜੀ, ਕੁਸ਼ਤੀਆਂ ਚੱਲ ਰਹੀਆਂ ਜੀ, ਹਲੇ ਪਟਕੇ ਦੀਆਂ ਕੁਸ਼ਤੀਆਂ ਹੋਣੀਆਂ, ਐ ਕੁੰਡੀਆਂ ਦੇ ਸਿੰਗ ਫਸੇ, ਹਲੇ ਤਾਂ ਕੁਸ਼ਤੀਆਂ ਕੋਈ ਨਹੀਂ ਹੋਈਆਂ, ਹਲੇ ਤਾਂ ਕੁਸ਼ਤੀਆਂ ਰਹਿੰਦੀਆਂ। ਰਾਮਫਲ ਜੀ, ਹਾਂ, ਮਾਈਕ ਤੇ ਸਾਡੇ ਰਿਸੀਵਰ ਸਾਹਿਬ ਕੁਝ ਮਾਨ ਸਾਹਿਬ ਆਪਣੇ ਧੰਨਵਾਦ ਕਰਨ ਤੋਂ ਰਹਿ ਗਏ ਆ, ਅਸੀਂ ਬੇਨਤੀ ਕਰਦੇ ਹਾਂ ਸਾਡੇ ਰਿਸੀਵਰ ਸਾਹਿਬ ਜੀ ਨੂੰ।
ਪ੍ਰੈਸ ਵਾਲੇ ਸੱਜਣ ਵੀ ਆਏ ਹੋਏ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਬੜੀ ਦੇਸ਼ ਵਿਦੇਸ਼ ਤੱਕ ਇਸ ਮੇਲੇ ਦੀਆਂ ਖਬਰਾਂ ਨੂੰ ਪਹੁੰਚਾਇਆ। ਸਾਨੂੰ ਉਹਨਾਂ ਕੋਲ ਬਾਹਰੋਂ ਅੰਦਰੋਂ ਸਾਰਾ ਖਬਰਾਂ ਮਿਲਦੀ ਰਹੀ ਵੀ ਤੁਹਾਡਾ ਮੇਲੇ ਦਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਜੀ। ਅਸੀਂ ਧੰਨਵਾਦ ਕਰਦੇ ਹਾਂ। Thank you.
ਜੋ ਬੋਲੇ ਸੋ ਨਿਹਾਲ। ਆਓ ਜੀ ਪਰਮਜੀਤ ਰਾਏਪੁਰ ਸਾਹਿਬ, ਸਟੇਜ ਤੇ ਚੱਲੀਏ, ਬੈਠ ਕੇ ਕੁਸ਼ਤੀਆਂ ਵੇਖੀਏ। ਅਸੀਂ ਵਾਰ-ਵਾਰ ਤੁਹਾਨੂੰ ਇਸੇ ਕਰਕੇ ਚੇਤਾ ਕਰਾਉਂਦੇ ਹਾਂ ਕਿ ਕੁਸ਼ਤੀਆਂ ਵਧੀਆ ਕੁਸ਼ਤੀਆਂ। ਤੇ ਵੈਸੇ ਵੀ ਰਾਏਪੁਰ ਸਾਹਿਬ ਇਹ ਦਿਲਾਂ ਦੇ ਜਾਨੀ ਹੈ ਔਰ ਇਹ ਗੱਲ ਜਾਣਦੇ ਆ, ਬੜਾ ਪਿਆਰ ਦਿੰਦੇ ਆ।
ਹੈਲੋ
ਦਲੇਰ ਆ ਜਾ ਇੱਧਰ।
ਹਾਂਜੀ ਹਾਂਜੀ।
ਹੈਲੋ, ਸਾਰੇ ਪਹਿਲਵਾਨ ਧਿਆਨ।